ਨਿੱਕੀ ਜੀ ਸਰਦਾਰ ਦਾ ਵੱਡਾ ਕਾਰਨਾਮਾ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਇਸ ਬੱਚੇ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਆਪਣੇ ਨਿੱਕੇ ਨਿੱਕੇ ਕਦਮਾਂ ਦੇ ਨਾਲ ਕਿਵੇਂ ਲਗਭਗ 19340 ਫੁੱਟ ਉੱਚੀ ਚੋਟੀ ਦਾ ਸਫਲ ਜਿਹੜਾ ਹੈ ਉਹ ਤੈਅ ਕੀਤਾ ਤੇ ਪर्वਤਾਂ ਦੇ ਵਿੱਚ ਜਾ ਕੇ ਤਿਰੰਗਾ ਲਹਿਰਾਇਆ ਦੱਸਿਆ ਕਿ ਬੱਚਾ ਜੋ ਬਹੁਤ ਹੀ ਛੋਟੇ ਮਹਿਜ 5 ਸਾਲ ਦਾ ਬੱਚਾ ਦੱਸਿਆ ਜਾ ਰਿਹਾ ਹੈ ਤੇ ਜਦੋਂ ਇਸ ਦੀ ਇਸ ਟ੍ਰੇਨਿੰਗ ਦੇ ਬਾਰੇ ਗੱਲਬਾਤ ਕੀਤੀ ਗਈ ਤਾਂ ਕਿਸ ਤਰ੍ਹਾਂ ਇਸ ਦੀ ਟ੍ਰੇਨਿੰਗ ਤੇ ਇੰਨਾ ਲੰਮਾ ਸਫਰ ਕਿਵੇਂ ਇਸ ਛੋਟੇ ਬੱਚੇ ਨੇ ਕੱਟਿਆ ਆ ਸੁਣਦੇ ਹਾਂ 1 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸ਼ਾਨਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਜੰਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਊਂਟ ਕਿਲੀਮੰਜਾਰੋ ਮਾਊਂਟ ਐਵਰੇਸਟ ਬੇਸ ਕੈਂਪ ਤੇ ਮਾਊਂਟ ਐਲਬਸ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਉਹਨੂੰ ਦੇਖ ਕੇ ਤੇਜੀ ਨੇ ਵੀ ਸ਼ੁਰੂ ਕੀਤਾ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਊਂਟ ਐਵਰੇਸਟ ਮਾਊਂਟ ਕਿਲੀਮੰਜਾਰੋ ਨੂੰ ਸਰਕ ਕੀਤਾ ਇਸ ਤੋਂ ਪਹਿਲਾਂ ਫਰੰਡ ਦੇ ਵਿੱਚ ਇਹਨੇ ਮਾਊਂਟ ਐਵਰੇਸਟ ਬੇਸ ਕੈਂਪ ਵੀ ਸਰਕ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਿਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮਕਾਮ ਤੱਕ ਪਹੁੰਚ ਸਕੇ ਸੋ ਅੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਨਹੀਂ ਹੌਸਲਾ ਫਜ਼ਾਈ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਲੰਗਾ ਬੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਸਿਕਾ ਟੇਗਦੀਪ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗ੍ਰੋਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਹਫ਼ਤਾਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸੰਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਹੈ ਪੰਜਾਬ ਦੇ ਵਿੱਚੋਂ ਸ਼ੀ ਵਾਸ ਦੀ ਯੰਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਊਂਟ ਕਿਲੀਮੰਜਾਰੋ ਮਾਊਂਟ ਐਵਰੈਸਟ ਬੇਸ ਕੈਂਪ ਤੇ ਮਾਊਂਟ ਐਲਬਰਸ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਨੂੰ ਦੇਖ ਕੇ ਤੇਜੀ ਨੇ ਵੀ ਸ਼ੁਰੂ ਕੀਤੀ ਤੌਰੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀ ਮੰਜਾਰ ਉੱਤੇ ਕੀਤਾ ਇਸ ਤੋਂ ਪਹਿਲਾਂ ਐਪਰਨ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਸ ਸਫਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਿਵਾਰ ਮੇਰੇ ਆਪਣੇ ਪਰਿਵਾਰ ਜਿਹਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਣੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗਵੀ ਰੇਸ ਮੁਕਾਮ ਤੱਕ ਪਹੁੰਚ ਸਕੇ ਸੁਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਲੰਗਾ ਵੰਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਗਵੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਹਫਤਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਮਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਹੈ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ 扬ਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਊਂਟ ਕਿਲੀਮੰਜਾਰੋ ਮਾਊਂਟ ਐਵਰੈਸਟ ਬੇਸ ਕੈਂਪ ਤੇ ਮਾਉਂਟ ਐਵਰੇਸਟ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਨੂੰ ਦੇਖ ਕੇ ਤੇਜ਼ੀ ਨੇ ਵੀ ਸ਼ੁਰੂ ਕੀਤੀ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀ ਮੰਜਾਰ ਉੱਤੇ ਸਰਕ ਕੀਤਾ ਇਸ ਤੋਂ ਪਹਿਲਾਂ ਆਪਣ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰਕ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਸ ਸਫਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਸਾਰੇ ਸਾਥੀ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪੰਧ ਹੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮਕਾਮ ਤੱਕ ਪਹੁੰਚ ਸਕੇ ਸੁਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਹੁੰਚਾਂਗਾ ਪੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਜਵੀਰ ਸਿੰਘ ਨੇ ਤਿਆਰੀ ਤਕਰੀਬਨ 1.5 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਜੰਗੇਸਟ ਵਰ ਜਿਹਨੇ ਕਿਲੀਮੰਜਾਰੋ ਮਾਉਂਟ ਕਿਲੀਮੰਜਾਰੋ ਮਾਉਂਟ ਐਵਰੇਸਟ ਬੇਸ ਕੈਂਪ ਤੇ ਮਾਉਂਟ ਐਲਬਰਸ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਨੂੰ ਦੇਖ ਕੇ ਤੇਜੀ ਨੇ ਵੀ ਸ਼ੁਰੂ ਕੀਤੀ ਤਾ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀਮੰਜਾਰੋ ਨੂੰ ਸਰਕ ਕੀਤਾ ਇਸ ਤੋਂ ਪਹਿਲਾਂ ਐਫਰਨ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰਕ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਿਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮਕਾਮ ਤੱਕ ਪਹੁੰਚ ਸਕੇ ਸੋ ਅੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਇਹਨੀ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਲੰਗਾ ਪੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਗबीर ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸੰਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਹੈ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਯੰਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਊਂਟ ਕਿਲੀਮੰਜਾਰੋ ਮਾਊਂਟ ਐਵਰੈਸਟ ਬੇਸ ਕੈਂਪ ਤੇ ਮਾਊਂਟ ਐਲਬਰਸ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਨੂੰ ਦੇਖ ਕੇ ਤੇਜੀ ਨੇ ਵੀ ਸ਼ੁਰੂ ਕੀਤੀ ਤੌਰੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀ ਮੰਜ਼ਾਰ ਨੂੰ ਸਰ ਕੀਤਾ ਇਸ ਤੋਂ ਪਹਿਲਾਂ ਐਫਰਮ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਸ ਸਫਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਿਵਾਰ ਮੇਰੇ ਆਪਣੇ ਪਰਿਵਾਰ ਜਿਹਨੇ ਬਹੁਤ ਜ਼ਿਆਦਾ ਸਪੋਰਟ ਦਿੱਤੀ ਪਏ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪੰਧ ਹੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗਵੀ ਰੇਸ ਮੁਕਾਮ ਤੱਕ ਪਹੁੰਚ ਸਕੇ ਸੁਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਲਾਂਗਾ ਬਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਗਵੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸੰਵੀ ਸੂਦ ਉਹ ਮਾਊਂਟੇਨਰਿੰਗ ਵੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਯੰਗੇਸਟ ਡੋਲ ਜਿਹਨੇ ਕਿਲੀਮੰਜਾਰੋ ਮਾਊਂਟ ਕਿਲੀਮੰਜਾਰੋ ਮਾਊਂਟ ਐਵਰੈਸਟ ਬੇਸ ਕੈਂਪ ਤੇ ਮਾਉਂਟ ਐਵਰੇਸਟ ਤੇ ਹੋਰ ਪੀਕਸ ਨੂੰ ਸਰਕ ਕੀਤਾ ਸੀ ਸੋ ਨੂੰ ਦੇਖ ਕੇ ਤੇਜ਼ੀ ਨੇ ਵੀ ਸ਼ੁਰੂ ਕੀਤਾ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀ ਮੰਜਾਰੂ ਨੂੰ ਸਰਕ ਕੀਤਾ ਇਸ ਤੋਂ ਪਹਿਲਾਂ ਐਫਰਨ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰਕ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫਰ ਦੇ ਪੰਧ ਹੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਪੀਪੀਐ ਸਾਰੇ ਘਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪੰਧੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮਕਾਮ ਤੱਕ ਪਹੁੰਚ ਸਕੇ ਸੁਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਫੁਜਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪਲੰਗਾ ਬੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇਗਵੀਰ ਸਿੰਘ ਨੇ ਤਿਆਰੀ ਤਕਰੀਬਨ 1.5 ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹਦੇ ਕੋਚ ਸਰਦਾਰ ਵਿਕਰਮਜੀਤ ਸਿੰਘ ਘੁੰਮਣ ਉਹਨਾਂ ਨੇ ਇਹਨੂੰ ਗ੍ਰੂਮ ਕਰਨਾ ਸ਼ੁਰੂ ਕੀਤਾ ਸੀ ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ ਸੋ ਇਹ ਵੀ ਨਾਲ ਜਾਂਦਾ ਸੀ ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ ਸ਼ੀ ਵਾਸਿੰਗ ਯੰਗੇਸਟ ਗਰਲ ਜਿਹਨੇ ਕਿਲੀਮੰਜਾਰੋ ਮਾਉਂਟ ਕਿਲੀਮੰਜਾਰੋ ਮਾਉਂਟ ਐਵਰੇਸਟ ਬੇਸ ਕੈਂਪ ਤੇ ਮਾਉਂਟ ਐਵਰੇਸਟ ਤੇ ਹੋਰ ਪੀਕਸ ਨੂੰ ਸਰ ਕੀਤਾ ਸੀ ਸੋ ਨੂੰ ਦੇਖ ਕੇ ਤੇਗੀ ਨੇ ਵੀ ਸ਼ੁਰੂ ਕੀਤੀ ਤ ਉਹਦੇ ਨਾਲ ਹੀ ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਉਂਟ ਐਵਰੇਸਟ ਮਾਉਂਟ ਕਿਲੀਮੰਜਾਰੋ ਨੂੰ ਸਰ ਕੀਤਾ ਇਸ ਤੋਂ ਪਹਿਲਾਂ ਆਪਣ ਦੇ ਵਿੱਚ ਇਹਨੇ ਮਾਉਂਟ ਐਵਰੇਸਟ ਬੇਸ ਕੈਂਪ ਵੀ ਸਰ ਕੀਤਾ ਸੀ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫ਼ਰ ਦੇ ਪਾਂਧੀ ਬਣੇ ਖਾਸ ਕਰਕੇ ਦੇ ਕੋਚ ਸਾਹਿਬ ਪਰਿਵਾਰ ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ ਜਿਨ੍ਹਾਂ ਨੇ ਹਰ ਵੇਲੇ ਹੌਸਲਾ ਫੁਜਾਈ ਕੀਤੀ ਤੇ ਤੇਗ ਵੀ ਰੇਸ ਮੁਕਾਮ ਤੱਕ ਪਹੁੰਚ ਸਕੇ ਸਵੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ